3।
ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi channel ਆਉਣ ਤੇ ਮੈਂ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਲਓ ਜੀ, ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਤੇ ਮੇਰੇ ਗੀਤਾਂ ਦਾ ਆਨੰਦ ਮਾਣਦੇ ਹੋ ਰੋਜ਼ ਹੀ। ਅੱਜ ਵੀ ਤੁਹਾਨੂੰ ਬਹੁਤ ਸੋਹਣਾ ਤੇ ਉਹਨੂੰ ਸੁਹਾਗ ਕਹਿ ਲਓ, ਉਹਨੂੰ ਗੀਤ ਕਹਿ ਲਓ, ਬਹੁਤ ਪਿਆਰਾ ਜਿਹਾ ਲੋਕ ਗੀਤ ਸੁਣਾਉਂਗੀ। ਤੇ ਤੁਸੀਂ ਇਹਦਾ ਕਮੈਂਟ ਜ਼ਰੂਰ ਲਿਖਿਆ ਕਰੋ, ਤੁਹਾਨੂੰ ਸਾਡੇ ਇਹ ਗੀਤ ਕਿਹੋ ਜਿਹੇ ਲੱਗੇ। ਤੇ ਗੀਤ ਤਾਂ ਸਾਰੇ ਸੋਹਣੇ ਹੁੰਦੇ ਨੇ। ਤੇ ਤੁਸੀਂ ਪਹਿਲਾਂ ਜਿਵੇਂ ਭਰਵਾਂ ਹੁੰਗਾਰਾ ਦਿੱਤਾ, ਹੁਣ ਵੀ ਇਸ ਤਰ੍ਹਾਂ ਹੀ ਭਰਵਾਂ ਹੁੰਗਾਰਾ ਦਿੰਦੇ ਰਹੋ, ਤਾਂ ਕਿ ਸਾਨੂੰ ਵੀ ਹੌਸਲਾ ਮਿਲਦਾ ਰਹੇ। ਤੇ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਸੰਗ੍ਰਹਿਣੀ, ਜਿਵੇਂ ਵਾਰ-ਵਾਰ ਸ਼ੌਚ ਜਾਣਾ ਪੈਂਦਾ ਨਾ, ਤੇ ਉਹ ਸੰਗ੍ਰਹਿਣੀ ਬਾਰੇ ਪਾਉਂਗੀ। ਕਾਪੀ ਪੈਨਸਲ ਆਪਦੀ ਲੈ ਕੇ ਬਹਿ ਜਿਓ ਤੇ ਲਿਖ ਲਿਓ, ਫਿਰ ਵਾਰੀ-ਵਾਰੀ ਨਾ ਪੁੱਛਿਓ। ਤੇ ਲਓ ਮਾਣੋ ਫਿਰ ਇਸ ਗੀਤ ਦਾ ਆਨੰਦ। ਪੰਜ ਮਣ ਚੌਲ, 50 ਮਣ ਆਟਾ ਤੇ 20 ਮਣ ਦਈਆਂ ਜਮਾ ਜੀ ਲਈਆ। ਸੁਣ ਮੇਰੇ ਬਾਬਲ ਦੇਸਾਂ ਦਿਆ ਰਾਜਿਆ, ਤੂੰ ਕੀਹਦਾ ਵੇ? ਮੈਂ ਖੜ੍ਹੀ ਪੁੱਛਦੀ, ਤੂੰ ਕੀਹਦਾ ਵੇ ਕਾਜ ਰਚਾਏ ਲਿਆ। ਪੰਜ ਮਣ ਚੌਲ, 50 ਮਣ ਆਟਾ, ਮੈਂ 20 ਮਣ, ਸੁਣ ਲਾਡੋ ਰਾਣੀਏ, ਮੈਂ 20 ਮਣ ਦਈਆਂ ਜਮਾ ਨੀ ਲਿਆ। ਤੂੰ ਮੇਰੇ ਬੂਹੇ ਤੇ ਬੈਠੀ ਕੁਮਾਰੀ, ਮੈਂ ਤੇਰਾ ਨੀ, ਸੁਣ ਲਾਡੋ ਰਾਣੀਏ, ਮੈਂ ਤੇਰਾ ਨੀ ਕਾਜ ਰਚਾ ਨੀ ਲਿਆ। ਨੌ ਫੁਲਕਾਰੀਆਂ ਤੇ 60 ਅੱਠ ਚੁੰਨੀਆਂ ਤੂੰ ਛੱਜ ਪਰ, ਸੁਣ ਮਾਏ ਮੇਰੀਏ, ਤੂੰ ਛੱਜ ਪਰ ਗਹਿਣੇ ਕੜਾ ਨੀ ਲਿਆ। ਸੁਣ ਮਾਏ ਮੇਰੀਏ ਨੀ ਮਹਿਲਾਂ ਦੀ ਰਾਣੀਏ, ਤੂੰ ਕੀਹਦਾ ਨੀ? ਮੈਂ ਖੜ੍ਹੀ ਪੁੱਛਦੀ, ਤੂੰ ਕੀਹਦਾ ਨੀ ਕਾਜ ਰਚਾਏ ਲਿਆ। ਨੌ ਫੁਲਕਾਰੀਆਂ ਤੇ ਸੱਤ ਅੱਠ ਚੁੰਨੀਆਂ ਮੈਂ ਛੱਜ ਭਰ। ਸੁਣ ਲਾਡੋ ਰਾਣੀਏ, ਮੈਂ ਛੱਜ ਭਰ ਗਹਿਣਾ ਕੜਾ ਨੀ ਲਿਆ। ਤੂੰ ਸਾਡੇ ਬੂਹੇ ਤੇ ਬੈਠੀ ਕੁਮਾਰੀ, ਮੈਂ ਤੇਰਾ ਨੀ। ਸੁਣ ਲਾਡੋ ਰਾਣੀਏ, ਮੈਂ ਤੇਰਾ ਨੀ ਕਾਜ ਰਚਾਏ ਲਿਆ। ਪਲੰਘਾਂ ਨਾਲ ਪੀੜ੍ਹਾ, ਗਾਗਰ ਨਾਲ ਗੜਵਾ ਤੂੰ ਸੋਨੇ ਦਾ। ਸੁਣ ਮਾਮਾ ਮੇਰਿਆ, ਤੂੰ ਸੋਨੇ ਦਾ ਕੰਠਾ ਕੜਾ ਨੀ ਲਿਆ। ਸੁਣ ਮਾਮਾ ਮੇਰਿਆ ਵੇ ਦੇਸਾਂ ਦਿਆ ਰਾਜਿਆ, ਤੂੰ ਕੀਹਦਾ ਵੇ? ਮੈਂ ਖੜ੍ਹੀ ਪੁੱਛਦੀ, ਤੂੰ ਕੀਹਦਾ ਵੇ ਕਾਜ ਰਚਾਵੇ ਲਿਆ। ਪਲੰਘਾਂ ਨਾਲ ਪੀੜ੍ਹੇ, ਗਾਗਰ ਨਾਲ ਗੜਵਾ ਮੈਂ ਸੋਨੇ ਦਾ। ਸੁਣ ਬੇਟੀ ਮੇਰੀਏ, ਮੈਂ ਸੋਨੇ ਦਾ ਕੰਠਾ ਕੜਾ ਨੀ ਲਿਆ। ਤੂੰ ਸਾਡੇ ਬੂਹੇ ਤੇ ਬੈਠੀ ਕੁਮਾਰੀ, ਮੈਂ ਤੇਰਾ ਨੀ। ਸੁਣ ਲਾਡੋ ਰਾਣੀਏ, ਮੈਂ ਤੇਰਾ ਨੀ ਕਾਜ ਰਚਾਏ ਲਿਆ। ਚੂੜਾ ਕਲੀੜੇ ਤੇ ਗੋਟਾ ਕਿਨਾਰੀ, ਤੂੰ ਰਤੜਾ ਜਿਹਾ ਸੂਟ। ਸੁਣ ਮਾਮੀ ਮੇਰੀਏ, ਤੂੰ ਰਤੜਾ ਜਿਹਾ ਸੂਟ ਮੰਗਾ ਨੀ ਲਿਆ। ਸੁਣ ਮਾਮੀ ਮੇਰੀਏ ਨੀ ਮਹਿਲਾਂ ਦੀਏ ਰਾਣੀਏ, ਤੂੰ ਕੀਹਦਾ ਨੀ, ਮੈਂ ਖੜ੍ਹੀ ਪੁੱਛਦੀ, ਤੂੰ ਕੀਹਦਾ ਨੀ ਕਾਜ ਰਚਾਏ ਲਿਆ। ਚੂੜਾ ਕਲੀੜੇ ਤੇ ਗੋਟੇ ਕਿਨਾਰੀਆਂ, ਮੈਂ ਰਤੜਾ ਜਿਹਾ, ਸੁਣ ਲਾਡੋ ਰਾਣੀਏ, ਮੈਂ ਰਤੜਾ ਜਿਹਾ ਸੂਟ ਮੰਗਾਏ ਲਿਆ। ਤੂੰ ਸਾਡੇ ਬੂਹੇ ਤੇ ਬੈਠੀ ਕੁਮਾਰੀ, ਮੈਂ ਤੇਰਾ ਨੀ, ਸੁਣ ਲਾਡੋ ਰਾਣੀਏ, ਮੈਂ ਤੇਰਾ ਹੀ ਕਾਜ ਰਚਾਏ ਲਿਆ। 5 ਮਣ ਚੌਲ, 50 ਮਣ ਆਟਾ, ਮੈਂ 20 ਮਣ, ਮੈਂ 20 ਮਣ ਦਹੀਆਂ ਜਮਾ ਨੀ ਲਿਆ। ਲਓ ਜੀ, ਗੀਤ ਹੋਇਆ ਪੂਰਾ।
ਚਲੋ।
ਦੱਸਿਓ ਤੁਹਾਨੂੰ ਸਾਡਾ ਇਹ ਗੀਤ ਕਿਹੋ ਜਿਹਾ ਲੱਗਿਆ ਤੇ ਮਾਣੋ ਇਸ ਗੀਤ ਦਾ ਆਨੰਦ। ਤੇ ਸਾਰੇ ਰਿਸ਼ਤੇਦਾਰਾਂ ਨੇ ਬੇਟੀ ਵਾਸਤੇ, ਨਾਨਕਿਆਂ ਦਾਦਕਿਆਂ ਨੇ ਸਾਰਾ ਕੁਛ ਇੰਨਾ ਬਣਾਇਆ, ਐਂ ਬਣਾਉਂਦੇ ਨੇ ਸਾਰੇ ਤੇ ਆਪਦਾ ਪੁੰਨ ਖੱਟਦੇ ਨੇ। ਤੇ ਲਓ ਤੁਸੀਂ ਹੁਣ ਆ ਜਾਓ ਨੁਕਤੇ ਵੱਲ। ਤੇ ਨੁਕਤਾ ਜਿਹੜਾ ਮੈਂ ਤੁਹਾਨੂੰ ਦੱਸੂੰਗੀ, ਉਹ ਮੈਂ ਦੱਸਿਆ ਵੀ ਸੰਗਰੈਣੀ ਦਾ, ਬਾਰ-ਬਾਰ ਜਾਣਾ ਪੈਂਦਾ ਲੈਟਰਨ। ਇਹਦੇ ਵਾਸਤੇ ਤੁਸੀਂ ਘਰੇ ਹੀ ਮਤਲਬ ਦਾ ਤਿਆਰ ਕਰ ਲਓ।
ਕਿ ਬਿੱਲ ਨਹੀਂ ਹੁੰਦੇ, ਬਿੱਲ, ਜਿਹਦਾ ਬਿੱਲ ਦਾ ਗੁੱਦਾ ਲਿਆਓ, ਬਿੱਲ ਐਡੇ ਐਡੇ ਲੱਗੇ ਨੇ, ਤੇ ਬਿੱਲ ਦਾ ਗੁੱਦਾ ਲੈ ਲਓ ਤੁਸੀਂ 100 ਗ੍ਰਾਮ ਲੈ ਲਿਆ। ਸੌਂਫ 25 ਗ੍ਰਾਮ ਤੋਂ 30 ਗ੍ਰਾਮ ਤੱਕ ਸੌਂਫ ਲੈ ਸਕਦੇ, 25 ਗ੍ਰਾਮ ਵੀ ਜਾਂ 30 ਗ੍ਰਾਮ ਲੈ ਲਓ, ਇਹਦੇ ਵਿਚਾਲੇ ਵਿਚਾਲੇ। ਤੇ ਬਿੱਲ ਗੁੱਦਾ 100 ਗ੍ਰਾਮ, ਤੇ ਭੰਗ ਦੇ ਬੀਜ ਹੁੰਦੇ ਨਾ, ਇਹ ਤੁਸੀਂ ਲੈ ਲਓ 20 ਗ੍ਰਾਮ। ਇਹਨਾਂ ਤਿੰਨਾਂ ਚੀਜ਼ਾਂ ਦਾ ਪਾਊਡਰ ਬਣਾ ਲਓ ਤੇ ਸਵੇਰੇ ਸ਼ਾਮ ਪਾਣੀ ਨਾਲ ਲਓ। ਸੰਗਰਹਿਣੀ ਵਾਲੇ ਨੂੰ ਹਰ ਹਾਲਤ ਲਾਭ ਹੋਊਗਾ, ਸਮਝ ਗਏ? ਇਹ ਤਿੰਨਾਂ ਦਾ ਮਤਲਬ ਤੁਸੀਂ ਚਮਚਾ ਕੁ ਲੈ ਲੈਣਾ ਪਾਣੀ ਨਾਲ ਤੇ ਲਓ, ਤੇ ਮੁੜ ਕੇ ਤੁਹਾਨੂੰ ਡਾਕਟਰ ਕੋਲੇ ਜਾਣ ਦੀ ਲੋੜ ਨਹੀਂ, ਪਰਮਾਤਮਾ ਭਲੀ ਕਰੂਗਾ। ਮਾਣੋ ਮੇਰੇ ਇਸ ਨੁਕਤੇ ਦਾ ਆਨੰਦ ਤੇ ਗੀਤ ਦਾ ਆਨੰਦ। ਕੱਲ੍ਹ ਨੂੰ ਫੇਰ ਨਵਾਂ ਗੀਤ ਤੇ ਨਵਾਂ ਵੀਡੀਓ ਨਾਲ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਵਾਂਗੇ। ਅੱਜ ਦਿਓ ਸਾਨੂੰ ਛੁੱਟੀਆਂ। ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਤੇ ਲਓ।